ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਕਿ ਅੱਜ ਹੀ ਹੁਣੇ ਹੀ ਨੋਟ ਕਰ ਲਓ ਇਹ ਤਰੀਕਾਂ, ਪਰਸੋਂ 3 ਅਕਤੂਬਰ ਤੋਂ ਲੈ ਕੇ 1 ਨਵੰਬਰ ਤੱਕ ਜਾਂ ਇਸ ਤੋਂ ਵੀ ਅੱਗੇ ਭੁੱਲ ਕੇ ਵੀ ਆਹ ਚੀਜ਼ਾਂ ਆਪਣੇ ਘਰ ਦੇ ਵਿੱਚ ਖਰੀਦ ਕੇ ਨਾ ਲੈ ਆਇਓ, ਨਹੀਂ ਤਾਂ ਬਾਅਦ ਦੇ ਵਿੱਚ ਪਛਤਾਉਂਦੇ ਰਹੋਗੇ। ਇਹ ਚੀਜ਼ਾਂ ਸਾਡੀ ਗਰੀਬੀ, ਬਿਮਾਰੀ, ਸਾਡੀ ਚਿੰਤਾ ਦਾ ਕਾਰਨ ਬਣ ਸਕਦੀਆਂ ਨੇ। ਤਾਂ ਫਿਰ ਇਹ ਕਿਹੜੀਆਂ ਚੀਜ਼ਾਂ ਨੇ ਅਤੇ ਕਿੰਜ ਸਾਡੀ ਗਰੀਬੀ, ਬਿਮਾਰੀ ਜਾਂ ਚਿੰਤਾ ਦਾ ਕਾਰਨ ਬਣਦੀਆਂ ਨੇ, ਸਾਡੇ ਪਛਤਾਵੇ ਦਾ ਕਾਰਨ ਬਣਦੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਧੀ ਅਧੂਰੀ ਗੱਲ ਸੁਣ ਕੇ ਸਾਨੂੰ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਆਪਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਦਈਏ ਵੀ ਆਪਾਂ ਜਿਹੜੀਆਂ ਚੀਜ਼ਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਇਹ ਕੋਈ ਵਹਿਮ ਭਰਮ ਨਹੀਂ ਆ, ਇਹ ਸਮਝਣ ਦਾ ਵਿਸ਼ਾ ਹੈ। ਵੈਸੇ ਤਾਂ ਚਲੋ ਹਰ ਬੰਦਾ ਆਪਣੇ ਘਰ ਨੂੰ ਸਿਆਣਾ ਏ, ਸਭ ਨੂੰ ਆਪੋ ਆਪਣੇ ਘਰ ਬਾਰੇ ਪਤਾ ਏ, ਪਰ ਫੇਰ ਵੀ ਆਪਾਂ ਆਪਣਾ ਫਰਜ਼ ਸਮਝ ਕੇ ਤੁਹਾਡਾ ਧਿਆਨ ਇਹਨਾਂ ਗੱਲਾਂ ਵੱਲ ਦਿਵਾਉਣ ਜਾ ਰਹੇ ਹਾਂ, ਕਿਉਂਕਿ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ, ਕਈ ਵਾਰ ਭੋਲੇਪਣ ਦੇ ਵਿੱਚ, ਕਈ ਵਾਰ ਜਲਦਬਾਜ਼ੀ ਦੇ ਵਿੱਚ ਅਸੀਂ ਇਹ ਗਲਤੀਆਂ ਕਰ ਲੈਂਦੇ ਹਾਂ, ਇਹ ਚੀਜ਼ਾਂ ਘਰ ਦੇ ਵਿੱਚ ਲੈ ਆਉਂਦੇ ਹਾਂ, ਫਿਰ ਬਾਅਦ ਵਿੱਚ ਪਛਤਾਉਂਦੇ ਰਹਿੰਦੇ ਹਾਂ। ਇਸ ਕਰਕੇ ਸਾਨੂੰ ਬਾਅਦ ਵਿੱਚ ਪਛਤਾਵਾ ਨਾ ਹੋਵੇ, ਆਪਾਂ ਪਹਿਲਾਂ ਹੀ ਇਹਨਾਂ ਗੱਲਾਂ ਨੂੰ ਸਮਝ ਲਈਏ ਤਾਂ ਜੋ ਸੋਚ ਸਮਝ ਕੇ ਫੈਸਲਾ ਕਰ ਸਕੀਏ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ, ਪਰ ਪਹਿਲੀ ਬੇਨਤੀ ਕਿ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਓ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਹਰ ਬੰਦਾ ਆਪੋ ਆਪਣੇ ਘਰ ਨੂੰ ਸਿਆਣਾ ਏ, ਸਮਝਦਾਰ ਆ, ਪਰ ਕਈ ਵਾਰ ਨਾ ਆਪਾਂ ਵੇਖੋ ਵੇਖੀ ਕਿਸੇ ਦੀ ਰੀਸੋ ਰੀਸ ਜਾਂ ਜਲਦਬਾਜ਼ੀ ਦੇ ਵਿੱਚ ਕੁਝ ਗਲਤ ਫੈਸਲੇ ਕਰ ਲੈਂਦੇ ਆ। ਜਿਵੇਂ ਹੁਣ ਆਹ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ ਨੇ, ਤਾਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਅਸੀਂ ਕੁਝ ਐਸੀਆਂ ਚੀਜ਼ਾਂ ਘਰ ਦੇ ਵਿੱਚ ਖਰੀਦ ਕੇ ਲੈ ਆਉਂਦੇ ਹਾਂ ਜਿਨ੍ਹਾਂ ਦੀ ਸਾਨੂੰ ਬਿਲਕੁਲ ਲੋੜ ਨਹੀਂ ਹੁੰਦੀ। ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ ਤਾਂ ਬਾਜ਼ਾਰਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਸੇਲਾਂ ਲੱਗੀਆਂ ਹੁੰਦੀਆਂ ਨੇ, ਕਈ ਤਰ੍ਹਾਂ ਦੀ ਸਾਨੂੰ ਆਫਰਾਂ ਦਿੱਤੀਆਂ ਜਾਂਦੀਆਂ ਨੇ, ਭਾਵ ਕਿ ਸਾਨੂੰ ਭਰਮਾਇਆ ਜਾਂਦਾ ਹੈ ਜਾਂ ਸਿੱਧਾ ਸਿੱਧਾ ਕਹਿ ਲਓ ਵੀ ਸਾਨੂੰ ਫਸਾਇਆ ਜਾਂਦਾ ਹੈ ਅਤੇ ਅਸੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਫਸ ਜਾਂਦੇ ਹਾਂ। ਕਈ ਵਾਰ ਕੁਝ ਐਸੀਆਂ ਚੀਜ਼ਾਂ ਘਰ ਦੇ ਵਿੱਚ ਖਰੀਦ ਕੇ ਲੈ ਆਉਂਦੇ ਹਾਂ ਜਿਨ੍ਹਾਂ ਦੀ ਸਾਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੁੰਦੀ, ਪਰ ਇੱਕ ਵਾਰ ਅਸੀਂ ਵੇਖੋ ਵੇਖੀ ਰੀਸੋ ਰੀਸ ਉਹਨਾਂ ਚੀਜ਼ਾਂ ਨੂੰ ਖਰੀਦ ਕੇ ਘਰ ਵਿੱਚ ਲੈ ਆਉਂਦੇ ਹਾਂ, ਫਿਰ ਬਾਅਦ ਦੇ ਵਿੱਚ ਪਛਤਾਉਂਦੇ ਰਹਿੰਦੇ ਹਾਂ। ਕਈ ਵਾਰ ਭੈਣਾਂ ਬੀਬੀਆਂ ਬਾਜ਼ਾਰ ਦੇ ਵਿੱਚ ਕੁਝ ਹੋਰ ਸਮਾਨ ਲੈਣ ਜਾਂਦੀਆਂ ਨੇ, ਕੱਪੜਿਆਂ ਦੀ ਸੇਲ ਦੇਖੀ, ਇੱਕ ਸੂਟ ਲੈਣਾ ਸੀ, ਇੱਕ ਦੇ ਬਦਲੇ 4 ਸੂਟ ਘਰ ਵਿੱਚ ਲੈ ਆਉਂਦੇ। ਸੇਲ ਨੂੰ ਦੇਖ ਕੇ ਅਕਸਰ ਹੀ ਅਸੀਂ ਫਜ਼ੂਲ ਖਰਚੀ ਕਰ ਬੈਠਦੇ ਹਾਂ। ਕਿਸੇ ਵੀ ਪ੍ਰਕਾਰ ਦੀ ਕੋਈ ਆਫਰ ਦਿੱਤੀ ਹੋਵੇ ਤਾਂ ਉਹਨੂੰ ਦੇਖ ਕੇ ਅਸੀਂ ਫਜ਼ੂਲ ਖਰਚੀ ਕਰ ਬੈਠਦੇ ਹਾਂ, ਫਿਰ ਬਾਅਦ ਵਿੱਚ ਪਛਤਾਉਂਦੇ ਰਹਿੰਦੇ ਹਾਂ। ਤਾਂ ਬਾਅਦ ਦੇ ਵਿੱਚ ਪਛਤਾਉਣ ਦੇ ਨਾਲੋਂ ਚੰਗਾ ਹੈ ਵੀ ਆਪਾਂ ਪਹਿਲਾਂ ਹੀ ਸੋਚ ਸਮਝ ਕੇ ਚੀਜ਼ਾਂ ਖਰੀਦੀਏ, ਕਿਉਂਕਿ ਬਾਜ਼ਾਰ ਦੇ ਵਿੱਚ ਪਈਆਂ ਸਾਰੀਆਂ ਚੀਜ਼ਾਂ ਬੜੀਆਂ ਸੋਹਣੀਆਂ ਲੱਗਦੀਆਂ। ਬਰਤਨਾਂ ਦੀ ਦੁਕਾਨ 'ਤੇ ਚਲੇ ਜਾਓ ਤਾਂ ਦਿਲ ਕਰਦਾ ਹੁੰਦਾ ਵੀ ਪੂਰੀ ਦੁਕਾਨ ਖਰੀਦ ਕੇ ਲੈ ਜਾਈਏ। ਸੂਟਾਂ ਦੀ ਦੁਕਾਨ 'ਤੇ ਚਲੇ ਜਾਓ ਤਾਂ ਸੂਟ ਬੜੇ ਸੋਹਣੇ ਲੱਗਦੇ ਨੇ। ਕੋਈ ਹੋਰ ਘਰ ਦੀ ਸਾਜ ਸਜਾਵਟ ਵਾਲੇ ਸਮਾਨ ਦੀ ਦੁਕਾਨ 'ਤੇ ਚਲੇ ਜਾਓ ਤਾਂ ਦਿਲ ਕਰਦਾ ਵੀ ਹੁਣ ਇਹ ਸਾਰਾ ਕੁਝ ਘਰ ਦੇ ਵਿੱਚ ਲੈ ਜਾਈਏ। ਪਰ ਆਪਾਂ ਆਪਣੀ ਜੇਬ ਨੂੰ ਦੇਖ ਕੇ ਫਿਰ ਖਰਚਾ ਕਰਨਾ ਹੈ, ਫਜ਼ੂਲ ਖਰਚੇ ਤੋਂ ਬਚਣਾ ਹੈ। ਆਪਾਂ ਇਹ ਸੇਲ, ਇਹ ਆਫਰਾਂ ਦੇ ਚੱਕਰ ਦੇ ਵਿੱਚ ਫਸਣਾ ਨਹੀਂ ਆ। ਇੱਕ ਦੋ ਦਿਨ ਦੀ ਖੁਸ਼ੀ ਕਰਕੇ ਬਾਅਦ ਦੇ ਵਿੱਚ ਅਸੀਂ ਪਛਤਾਉਂਦੇ ਨਹੀਂ ਰਹਿਣਾ। ਚਲੋ ਇਹ ਕੁਝ ਤਾਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਵੀ ਜਿਵੇਂ ਛੋਟੇ ਖਰਚੇ ਆਪਾਂ ਕਰ ਲਏ, ਉਹਦੇ ਲਈ ਅਸੀਂ ਇੱਕ ਦਿਨ, ਦੋ ਦਿਨ, ਹਫ਼ਤਾ, ਵੱਧ ਮਹੀਨਾ ਪਛਤਾਉਂਦੇ ਰਵਾਂਗੇ। ਪਰ ਕਈ ਵਾਰ ਅਸੀਂ ਵੱਡੀਆਂ ਵੱਡੀਆਂ ਚੀਜ਼ਾਂ ਘਰ ਦੇ ਵਿੱਚ ਲੈ ਆਉਂਦੇ ਹਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵੱਡੀਆਂ ਚੀਜ਼ਾਂ ਦੇ ਉੱਤੇ ਵੀ ਭਾਰੀ ਸੇਲ ਲੱਗੀ ਰਹਿੰਦੀ ਆ ਕਿ ਥੋੜ੍ਹੀ ਕਿਸ਼ਤ ਦੇ ਵਿੱਚ, ਛੋਟੀ ਤੋਂ ਛੋਟੀ ਕਿਸ਼ਤ ਦੇ ਵਿੱਚ ਆਹ ਚੀਜ਼ ਘਰ ਦੇ ਵਿੱਚ ਲੈ ਜਾਓ। ਗੱਡੀਆਂ, ਹੋਰ ਘਰ ਦਾ ਜੋ ਵੀ ਸਮਾਨ ਹੁੰਦਾ ਹੈ, ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨ, ਭਾਵ ਕਿ ਹਰ ਚੀਜ਼ ਦੇ ਉੱਤੇ ਭਾਰੀ ਸੇਲ ਲੱਗੀ ਹੁੰਦੀ ਹੈ। ਤਾਂ ਕਈ ਵਾਰ ਅਸੀਂ ਸੇਲ ਨੂੰ ਦੇਖ ਕੇ ਫਸ ਜਾਂਦੇ ਹਾਂ। ਪਰ ਆਪਾਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਆਪਣੀ ਜੇਬ ਨੂੰ ਦੇਖ ਕੇ ਖਰਚਾ ਕਰਨਾ ਹੈ, ਕਿਉਂਕਿ ਇੱਕ ਵਾਰ ਤਾਂ ਆਪਾਂ ਕਿਸ਼ਤਾਂ ਦੇ ਚੱਕਰ ਦੇ ਵਿੱਚ ਇਹ ਚੀਜ਼ਾਂ ਖਰੀਦ ਲੈਂਦੇ ਹਾਂ, ਪਰ ਜਦੋਂ ਹਰ ਮਹੀਨੇ ਕਿਸ਼ਤਾਂ ਭਰਨੀਆਂ ਪੈਂਦੀਆਂ ਨੇ ਫਿਰ ਪਤਾ ਲੱਗਦਾ ਹੈ। ਪਹਿਲਾਂ ਸੋਚ ਵਿਚਾਰੋ, ਫਿਰ ਇਹ ਚੀਜ਼ਾਂ ਖਰੀਦੋ। ਜਲਦਬਾਜ਼ੀ ਦੇ ਵਿੱਚ ਜਾਂ ਵੇਖੋ ਵੇਖੀ ਇਹ ਚੀਜ਼ਾਂ ਖਰੀਦ ਕੇ ਘਰ ਦੇ ਵਿੱਚ ਨਹੀਂ ਲੈ ਕੇ ਆਉਣੀਆਂ। ਬਾਕੀ ਮਰਜ਼ੀ ਤੁਹਾਡੀ ਆ, ਆਪਾਂ ਸਿਰਫ ਤੁਹਾਡਾ ਧਿਆਨ ਇਸ ਪਾਸੇ ਵੱਲ ਦਵਾਇਆ ਹੈ। ਉਸ ਤੋਂ ਬਾਅਦ ਇਹ ਆ ਦੂਸਰੀ ਚੀਜ਼, ਇਹਨਾਂ ਦਿਨਾਂ ਦੇ ਵਿੱਚ ਮਠਿਆਈਆਂ ਖਰੀਦਣ ਤੋਂ ਵੀ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਲੋਕ ਭਾਰੀ ਮਾਤਰਾ ਦੇ ਵਿੱਚ ਮਠਿਆਈਆਂ ਖਰੀਦਦੇ ਨੇ। ਤਾਂ ਆਪਾਂ ਨੂੰ ਸਭ ਨੂੰ ਪਤਾ ਵੀ ਕਈ ਥਾਵਾਂ 'ਤੇ ਇਹ ਮਠਿਆਈਆਂ ਕਿਸ ਤਰੀਕੇ ਦੇ ਨਾਲ ਤਿਆਰ ਕੀਤੀਆਂ ਜਾਂਦੀਆਂ ਨੇ।
ਮਿਲਾਵਟੀ ਚੀਜ਼ਾਂ ਖਾਣ ਤੋਂ ਬਚਣਾ ਹੈ। ਕੋਸ਼ਿਸ਼ ਕਰੋ ਕਿ ਜੇਕਰ ਆਪਾਂ ਕਿਸੇ ਲਈ ਕੋਈ ਚੀਜ਼ ਲੈ ਕੇ ਜਾਣੀ ਆ, ਮਠਿਆਈ ਲੈ ਕੇ ਜਾਣੀ ਆ, ਤਾਂ ਆਪਣੇ ਘਰ ਦੇ ਵਿੱਚ ਤਿਆਰ ਕੀਤੀ ਜਾਵੇ। ਥੋੜ੍ਹੀ ਚੀਜ਼ ਲੈ ਜਾਓ, ਪਰ ਘਰ ਦੀ ਬਣੀ ਚੀਜ਼ ਲੈ ਕੇ ਜਾਓ, ਪਿਓਰ ਚੀਜ਼ ਲੈ ਕੇ ਜਾਓ, ਜਿੱਥੇ ਤੁਹਾਨੂੰ ਪਤਾ ਹੈ ਕਿ ਇੱਥੋਂ ਮੈਨੂੰ ਬਿਲਕੁਲ ਵਧੀਆ ਚੀਜ਼ ਮਿਲਣੀ ਆ। ਮਹਿੰਗੀ ਭਾਵੇਂ ਹੋਵੇ, ਪਰ ਆਪਣੇ ਘਰ ਦੇ ਵਿੱਚ ਜਾਂ ਆਪਣੇ ਰਿਸ਼ਤੇਦਾਰਾਂ ਦੇ ਲਈ ਚੰਗੀ ਚੀਜ਼ ਲੈ ਕੇ ਜਾਓ, ਜਿਹਨੂੰ ਖਾ ਕੇ ਉਹਨਾਂ ਦੀ ਸਿਹਤ ਨੂੰ ਨੁਕਸਾਨ ਨਾ ਹੋਵੇ। ਇਹਨਾਂ ਦਿਨਾਂ ਦੇ ਵਿੱਚ ਇਹ ਮਠਿਆਈਆਂ ਆਦਿ ਚੀਜ਼ਾਂ ਤੋਂ ਤਾਂ ਬਚਣਾ ਚਾਹੀਦਾ ਹੈ। ਉਸ ਤੋਂ ਬਾਅਦ ਆ ਤੀਸਰੀ ਚੀਜ਼, ਇਹਨਾਂ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੇ ਵਹਿਮ ਭਰਮ, ਟੂਣੇ ਟੋਟਕੇ, ਉਪਾਅ ਵੀ ਕੀਤੇ ਜਾਂਦੇ ਆ, ਤਾਂ ਕਿਸੇ ਦੇ ਮਗਰ ਨਹੀਂ ਲੱਗਣਾ। ਜੇਕਰ ਤੁਸੀਂ ਗੁਰੂ ਦੇ ਲੜ ਲੱਗੇ ਹੋ ਨਾ, ਬਸ ਚੁੱਪ ਕਰਕੇ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਣਾ ਹੈ। ਨਾ ਤਾਂ ਕਿਸੇ ਦੇ ਕੀਤਿਆਂ ਤੁਹਾਡੇ ਤੇ ਕੁਝ ਹੋਣਾ ਹੈ ਅਤੇ ਨਾ ਹੀ ਤੁਹਾਡੇ ਕੀਤਿਆਂ ਕਿਸੇ ਤੇ ਕੁਝ ਹੋਵੇਗਾ। ਸਾਨੂੰ ਜੋ ਮਿਲਦਾ ਹੈ ਸਾਡੇ ਕਰਮਾਂ ਦਾ, ਸਾਡੀ ਮਿਹਨਤ ਦਾ ਫਲ ਮਿਲਦਾ ਹੈ। ਤਾਂ ਇਸ ਕਰਕੇ ਆਪਣੇ ਕਰਮਾਂ ਨੂੰ ਸਵਾਰਨਾ ਹੈ। ਜਾਣੇ ਅਣਜਾਣੇ ਦੇ ਵਿੱਚ ਕੋਈ ਮਾੜੇ ਕੰਮ ਨਹੀਂ ਕਰਨੇ। ਮਾੜੇ ਕੰਮ ਕਰਾਂਗੇ ਤਾਂ ਹੀ ਮਾੜੇ ਕਰਮ ਬਣਨਗੇ, ਤੇ ਚੰਗੇ ਮਾੜੇ ਕਰਮਾਂ ਦਾ ਭੁਗਤਾਨ ਸਾਨੂੰ ਇੱਥੇ ਹੀ ਕਰਨਾ ਪੈਂਦਾ ਹੈ। ਕਿਸੇ ਨੂੰ ਦੇਰ, ਕਿਸੇ ਨੂੰ ਸਵੇਰ, ਵਾਰੀ ਆਪੋ ਆਪਣੀ, ਸਭ ਨੂੰ ਭੁਗਤਣੀ ਪੈਂਦੀ ਆ। ਤੇ ਇਸ ਕਰਕੇ ਚੰਗੇ ਕਰਮ ਕਮਾਉਣੇ ਆ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਚੱਲਦੇ ਰਹਿੰਦੇ ਆ, ਚੰਗਾ ਮਾੜਾ ਸਮਾਂ ਆਉਂਦਾ ਜਾਂਦਾ ਰਹਿੰਦਾ ਏ। ਸਰੀਰ ਨੂੰ ਵੀ ਕਈ ਤਰ੍ਹਾਂ ਦੇ ਕਸ਼ਟ ਆਉਂਦੇ ਜਾਂਦੇ ਰਹਿੰਦੇ ਨੇ, ਪਰ ਕੋਈ ਵੀ ਦੁੱਖ ਦੀ ਘੜੀ ਦੇਖ ਕੇ, ਮੁਸੀਬਤ ਦੀ ਘੜੀ ਨੂੰ ਦੇਖ ਕੇ ਡੋਲਣਾ ਨਹੀਂ, ਆਪਣੇ ਗੁਰੂ ਦਾ ਦਰ ਨਹੀਂ ਛੱਡਣਾ, ਕਿਸੇ ਪ੍ਰਕਾਰ ਦਾ ਕੋਈ ਟੂਣਾ ਟੋਟਕਾ ਨਹੀਂ ਕਰਨਾ। ਕੋਈ ਸਲਾਹ ਦੇਵੇ ਤਾਂ ਉਹਦੀ ਸਲਾਹ ਉੱਥੇ ਹੀ ਛੱਡ ਆਓ। ਇਹੋ ਜਿਹੇ ਬੰਦਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਕਿਉਂਕਿ ਇਹ ਚੀਜ਼ਾਂ ਦੇ ਵਿੱਚ ਸਿਰਫ ਸਮੇਂ ਦੀ ਅਤੇ ਪੈਸੇ ਦੀ ਬਰਬਾਦੀ ਆ, ਹੋਰ ਇਹ ਕੰਮ ਕਰਕੇ ਸਾਨੂੰ ਕੁਝ ਨਹੀਂ ਮਿਲੇਗਾ। ਤਾਂ ਇਹ ਵਹਿਮ ਭਰਮ ਕਰਨ ਤੋਂ ਆਪਾਂ ਬਚਣਾ ਹੈ। ਸੋ ਸੰਗਤ ਜੀ, ਇਹ ਤਿੰਨ ਕੁ ਚੀਜ਼ਾਂ ਵਾਲੇ ਪਾਸੇ ਆਪਣਾ ਧਿਆਨ ਗਿਆ ਸੀ, ਆਪਾਂ ਤੁਹਾਨੂੰ ਯਾਦ ਕਰਾਇਆ ਹੈ। ਜੇਕਰ ਇਹ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਆ ਜਾਂ ਤੁਹਾਡੇ ਮਨ ਦੇ ਵਿੱਚ ਕੋਈ ਐਸਾ ਵਿਚਾਰ ਆ ਜੋ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਜੋ ਸਭ ਦਾ ਭਲਾ ਹੋ ਸਕੇ। ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ ਨੇ ਅਤੇ ਇਹ ਦਿਨ ਤਿਉਹਾਰਾਂ ਨੂੰ ਲੈ ਕੇ ਸਭ ਦੇ ਮਨਾਂ ਦੇ ਵਿੱਚ ਬੜਾ ਹੀ ਚਾਅ ਉਤਸ਼ਾਹ ਹੁੰਦਾ ਹੈ ਅਤੇ ਹਰ ਬੰਦਾ ਚਾਹੁੰਦਾ ਹੈ ਵੀ ਮੈਂ ਆਪਣੇ ਇਸ ਦਿਨ ਤਿਉਹਾਰ ਨੂੰ ਖਾਸ ਬਣਾਵਾਂ, ਕੁਝ ਖਾਸ ਕਰਾਂ, ਇਹਨੂੰ ਯਾਦਗਾਰ ਬਣਾਵਾਂ। ਤਾਂ ਇਹਨਾਂ ਦਿਨਾਂ ਨੂੰ ਮਨਾਉਣ ਦੇ ਲਈ ਕੁਝ ਲੋਕ ਆਪਣੇ ਘਰਾਂ ਦੀਆਂ ਸਾਫ਼ ਸਫਾਈਆਂ ਕਰਦੇ ਆ। ਹੁਣ ਆਹ ਦੁਸਹਿਰੇ, ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਕਈ ਦਿਨਾਂ ਤੋਂ ਘਰਾਂ ਦੀਆਂ ਸਾਫ਼ ਸਫਾਈਆਂ ਦੇ ਕੰਮ ਹੋਣੇ ਸ਼ੁਰੂ ਹੋ ਗਏ ਨੇ। ਜੇ ਘਰ ਦੀ ਕੋਈ ਮੁਰੰਮਤ ਹੋਣ ਵਾਲੀ ਹੈ, ਕੋਈ ਟੁੱਟ ਭੱਜ ਹੋਈ ਆ, ਤਾਂ ਲੋਕ ਉਹ ਕਰਾ ਰਹੇ ਨੇ, ਕੋਈ ਰੰਗ ਕਰਾ ਰਿਹਾ ਹੈ, ਕੋਈ ਰੋਗਨ ਕਰਾ ਰਿਹਾ ਹੈ, ਕੋਈ ਘਰ ਦੀਆਂ ਪੁਰਾਣੀਆਂ ਚੀਜ਼ਾਂ ਬਾਹਰ ਕੱਢ ਕੇ ਨਵੀਆਂ ਚੀਜ਼ਾਂ ਘਰ ਦੇ ਵਿੱਚ ਲੈ ਕੇ ਆ ਰਿਹਾ ਹੈ। ਹਰ ਸਾਲ ਆਪਾਂ ਇਸੇ ਤਰ੍ਹਾਂ ਹੀ ਆਪਣੇ ਇਹਨਾਂ ਦਿਨਾਂ ਤਿਉਹਾਰਾਂ ਨੂੰ ਮਨਾਉਂਦੇ ਹਾਂ, ਖਾਸ ਕਰਕੇ ਸਾਫ਼ ਸਫਾਈਆਂ ਦਾ ਕੰਮ ਅਤੇ ਪੁਰਾਣੀਆਂ ਚੀਜ਼ਾਂ ਘਰੋਂ ਬਾਹਰ ਕੱਢਣੀਆਂ, ਉਹਨਾਂ ਦੇ ਬਦਲੇ ਨਵੀਆਂ ਚੀਜ਼ਾਂ ਘਰ ਦੇ ਵਿੱਚ ਲੈ ਕੇ ਆਉਣੀਆਂ। ਇਹ ਕੰਮ ਤਾਂ ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਚੱਲਦਾ ਆ ਰਿਹਾ ਹੈ। ਪਰ ਸੰਗਤ ਜੀ, ਜਿਹੜੀਆਂ ਚੀਜ਼ਾਂ ਆਪਾਂ ਇਸ ਸਾਲ ਘਰ ਦੇ ਵਿੱਚ ਨਵੀਆਂ ਲੈ ਕੇ ਆਵਾਂਗੇ, ਉਹਨਾਂ ਨੇ ਅਗਲੇ ਸਾਲ ਪੁਰਾਣੀਆਂ ਹੋ ਜਾਣਾ ਹੈ। ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਚੱਲਦਾ ਆ ਰਿਹਾ ਹੈ ਨਾ, ਤਾਂ ਫਿਰ ਕਿਉਂ ਨਾ ਆਪਾਂ ਇਸ ਸਾਲ ਕੁਝ ਐਸਾ ਕੰਮ ਕਰੀਏ, ਕੋਈ ਐਸੀ ਚੀਜ਼ ਘਰ ਦੇ ਵਿੱਚ ਲੈ ਕੇ ਆਈਏ ਜੋ ਕਦੇ ਪੁਰਾਣੀ ਨਾ ਹੋਵੇ, ਬਲਕਿ ਨਿੱਤ ਨਵੀਂ ਹੋਵੇ। ਉਸ ਚੀਜ਼ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਨਿੱਤ ਹੀ ਖੁਸ਼ੀਆਂ ਆਉਣ, ਚੜ੍ਹਦੀ ਕਲਾ ਆਵੇ, ਤੰਦਰੁਸਤੀ ਆਵੇ, ਤਰੱਕੀ ਆਵੇ। ਤਾਂ ਫਿਰ ਆਪਾਂ ਇਸ ਵਾਰ ਇਹੋ ਕੰਮ ਕਰਾਂਗੇ। ਇਸ ਵਾਰ ਆਪਾਂ ਦਿਨ ਤਿਉਹਾਰਾਂ ਦੇ ਵਿੱਚ ਆਪਣੇ ਘਰ ਦੀ ਸਾਫ਼ ਸਫਾਈ ਦੇ ਨਾਲ ਨਾਲ, ਆਪਣੇ ਘਰ ਦੇ ਵਿੱਚ ਨਵੀਆਂ ਚੀਜ਼ਾਂ ਲਿਆਉਣ ਦੇ ਨਾਲ ਨਾਲ ਇਹ ਦੋ ਕੰਮ ਵੀ ਕਰਨੇ ਆ। ਪਹਿਲਾ ਕੰਮ, ਜਿਵੇਂ ਆਪਾਂ ਆਪਣੇ ਘਰ ਦੀ, ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਕਰ ਰਹੇ ਹਾਂ ਨਾ, ਉਸੇ ਤਰ੍ਹਾਂ ਆਪਣੇ ਮਨ ਦੀ ਵੀ ਸਾਫ਼ ਸਫਾਈ ਕਰਨੀ ਆ, ਕਿਉਂਕਿ ਸਾਡੇ ਮਨ ਦੇ ਵਿੱਚ ਵੀ ਕੁਝ ਐਸੀ ਗੰਦਗੀ, ਕੁਝ ਐਸੀ ਮੈਲ ਆ ਜੋ ਸਾਡਾ ਦਿਨੋਂ ਦਿਨ ਨੁਕਸਾਨ ਕਰ ਰਹੀ ਆ। ਤਾਂ ਆਪਾਂ ਆਪਣੇ ਮਨ ਨੂੰ ਵੀ ਸਾਫ਼ ਸੁਥਰਾ ਕਰਨਾ ਹੈ, ਆਪਣੇ ਮਨ ਨੂੰ ਵੀ ਸੋਹਣਾ ਬਣਾਉਣਾ ਹੈ। ਮਨ ਦੇ ਵਿੱਚ ਜੋ ਵੀ ਮੈਲ ਆ, ਮਨ ਦੀਆਂ ਜੋ ਵੀ ਮਾੜੀਆਂ ਆਦਤਾਂ ਨੇ ਨਾ, ਉਹਨਾਂ ਨੂੰ ਬਾਹਰ ਕੱਢਣਾ ਹੈ। ਜਿਵੇਂ ਆਪਾਂ ਹਰ ਸਾਲ ਆਪਣੇ ਘਰ ਦੇ ਵਿੱਚੋਂ ਪੁਰਾਣੀਆਂ ਚੀਜ਼ਾਂ ਬਾਹਰ ਕੱਢਦੇ ਹਾਂ, ਉਹਨਾਂ ਦੇ ਬਦਲੇ ਨਵੀਆਂ ਚੀਜ਼ਾਂ ਘਰ ਦੇ ਵਿੱਚ ਲੈ ਕੇ ਆਉਂਦੇ ਹਾਂ। ਇਸ ਵਰੇ ਆਪਾਂ ਇਹਨਾਂ ਮਾੜੀਆਂ ਆਦਤਾਂ ਨੂੰ ਬਾਹਰ ਕੱਢੀਏ ਅਤੇ ਕੁਝ ਨਵੀਆਂ ਆਦਤਾਂ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ। ਫਿਰ ਸਾਡੀ ਜ਼ਿੰਦਗੀ ਸੋਹਣੀ ਬਣੇਗੀ, ਖੁਸ਼ਹਾਲ ਬਣੇਗੀ, ਕਿਉਂਕਿ ਸਾਡੀਆਂ ਕੁਝ ਐਸੀਆਂ ਮਾੜੀਆਂ ਆਦਤਾਂ ਨੇ ਜੋ ਸਾਨੂੰ ਹਰ ਪਾਸਿਆਂ ਤੋਂ ਨੁਕਸਾਨ ਪਹੁੰਚਾਉਂਦੀਆਂ ਨੇ। ਤਨ ਮਨ ਧਨ ਕਰਕੇ ਸਾਨੂੰ ਦਿਨੋਂ ਦਿਨ ਕਮਜ਼ੋਰ ਕਰ ਰਹੀਆਂ ਨੇ, ਨਾ ਕਾਮਯਾਬ ਬਣਾ ਰਹੀਆਂ ਨੇ। ਆਪਾਂ ਨੂੰ ਪਤਾ ਨਹੀਂ ਲੱਗਦਾ, ਪਰ ਇਹ ਮਾੜੀਆਂ ਆਦਤਾਂ ਸਾਡਾ ਬਹੁਤ ਨੁਕਸਾਨ ਕਰਦੀਆਂ ਨੇ। ਜਿਵੇਂ ਜ਼ਿਆਦਾ ਸੌਣਾ, ਜ਼ਿਆਦਾ ਖਾਣਾ, ਜ਼ਿਆਦਾ ਬੋਲਣਾ, ਇਹ ਸਾਡੇ ਲਈ ਨੁਕਸਾਨਦੇਹ ਆ। ਜਦੋਂ ਅਸੀਂ ਜ਼ਿਆਦਾ ਸੌਂਦੇ ਹਾਂ, ਜ਼ਿਆਦਾ ਖਾਂਦੇ ਹਾਂ, ਤਾਂ ਅਸੀਂ ਆਲਸੀ ਬਣ ਜਾਂਦੇ ਹਾਂ ਅਤੇ ਆਲਸ ਸਾਡੇ ਸਰੀਰ ਦੀਆਂ ਕਈ ਬਿਮਾਰੀਆਂ ਦਾ ਕਾਰਨ ਆ। ਜਦੋਂ ਸਰੀਰ ਆਲਸੀ ਬਣ ਜਾਂਦਾ ਹੈ ਨਾ, ਤਾਂ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ, ਰੋਗ, ਬਿਮਾਰੀਆਂ ਘੇਰ ਲੈਂਦੀਆਂ ਨੇ। ਇਹ ਆਲਸ ਕਰਕੇ ਸਾਡੇ ਕਿੰਨੇ ਕੰਮ ਨੇ ਜੋ ਅੱਧ ਵਿਚਾਲੇ ਰੁਕੇ ਪਏ ਆ, ਕਿੰਨੇ ਕੰਮ ਨੇ ਜਿਨ੍ਹਾਂ ਦੇ ਵਿੱਚ ਅਸੀਂ ਇਸ ਆਲਸ ਕਰਕੇ ਨਾ ਕਾਮਯਾਬ ਹੋ ਗਏ, ਕਿਉਂਕਿ ਆਲਸੀ ਬੰਦੇ ਦਾ ਕੰਮ ਕਰਨ ਨੂੰ ਮਨ ਨਹੀਂ ਕਰਦਾ। ਇਸ ਕਰਕੇ ਆਪਾਂ ਇਸ ਆਲਸ ਦੀ ਜਗ੍ਹਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਉੱਦਮ ਲੈ ਕੇ ਆਈਏ। ਲੇਟ ਉੱਠਣ ਦੀ ਜਗ੍ਹਾ ਤੇ ਆਪਾਂ ਸਵੇਰੇ ਜਲਦੀ ਉੱਠਣਾ ਸ਼ੁਰੂ ਕਰੀਏ। ਕਈ ਭੈਣ ਭਰਾਵਾਂ ਨੂੰ ਲੱਗਦਾ ਵੀ ਸਵੇਰੇ ਜਲਦੀ ਉੱਠਣਾ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਸਿਰਫ ਉਹਨਾਂ ਲੋਕਾਂ ਦੇ ਲਈ ਹੀ ਜ਼ਰੂਰੀ ਆ ਜਿਨ੍ਹਾਂ ਨੇ ਉੱਠ ਕੇ ਪਾਠ ਪੂਜਾ ਕਰਨੀ ਹੁੰਦੀ ਆ, ਪਰ ਸੰਗਤ ਜੀ, ਅੰਮ੍ਰਿਤ ਵੇਲਾ ਹਰ ਇੱਕ ਬੰਦੇ ਦੇ ਲਈ ਜ਼ਰੂਰੀ ਆ। ਪਾਠ ਪੂਜਾ ਕਰਨੀ ਵੀ ਜ਼ਰੂਰੀ ਆ ਸਾਡੇ ਲਈ, ਅਤੇ ਇਹ ਅੰਮ੍ਰਿਤ ਵੇਲਾ, ਇਹ ਸਵੇਰ ਦਾ ਵੇਲਾ ਸਾਨੂੰ ਹੋਰ ਵੀ ਬਹੁਤ ਤਰੀਕਿਆਂ ਦੇ ਨਾਲ ਲਾਭ ਪਹੁੰਚਾਉਂਦਾ ਹੈ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆਉਂਦਾ ਹੈ। ਸਵੇਰੇ ਜਲਦੀ ਉੱਠਣ ਵਾਲੇ ਮਨੁੱਖ ਤੰਦਰੁਸਤ ਰਹਿੰਦੇ ਨੇ, ਆਪਣੇ ਕੰਮਾਂ ਕਾਰਾਂ ਨੂੰ ਜਲਦੀ ਕਰ ਲੈਂਦੇ ਨੇ, ਵਧੀਆ ਤਰੀਕੇ ਦੇ ਨਾਲ ਕਰ ਲੈਂਦੇ ਨੇ। ਇਸ ਕਰਕੇ ਉਹਨਾਂ ਦੀ ਜ਼ਿੰਦਗੀ ਦਾ ਕਾਲਾਪਣ ਮੁੱਕ ਜਾਂਦਾ ਹੈ। ਜਿਹੜੇ ਲੇਟ ਉੱਠਦੇ ਨੇ, ਉਹ ਫਿਰ ਹਰ ਕੰਮ ਦੇ ਵਿੱਚ ਵੀ ਲੇਟ ਹੁੰਦੇ ਨੇ। ਫਿਰ ਆਪਣੇ ਕੰਮਾਂ ਕਾਰਾਂ ਦਾ ਗੁੱਸਾ, ਆਪਣੇ ਲੇਟ ਹੋਣ ਦਾ ਗੁੱਸਾ ਦੂਜਿਆਂ ਤੇ ਕੱਢਦੇ ਆ। ਉਹਨਾਂ ਦੇ ਮਨ ਦਾ ਕਾਲਾਪਣ, ਉਹਨਾਂ ਦੇ ਮਨ ਦੇ ਗੁੱਸਾ ਵੱਧਦਾ ਜਾਂਦਾ ਹੈ ਅਤੇ ਗੁੱਸਾ ਵੀ ਕਈ ਬਿਮਾਰੀਆਂ ਦਾ ਕਾਰਨ ਬਣਦਾ ਹੈ। ਇਸੇ ਕਰਕੇ ਤਾਂ ਕਿਹਾ ਜਾਂਦਾ ਕਿ ਸਵੇਰੇ ਜਲਦੀ ਉੱਠੋ, ਪਾਠ ਪੂਜਾ ਵੀ ਕਰੋ, ਕਿਉਂਕਿ ਪਾਠ ਪੂਜਾ ਕਰਨੀ ਵੀ ਜ਼ਰੂਰੀ ਹੈ। ਜਿਵੇਂ ਸਾਡੇ ਲਈ ਦੁਨਿਆਵੀ ਕਮਾਈ ਕਰਨੀ ਜ਼ਰੂਰੀ ਆ, ਉਵੇਂ ਨਾਮ ਦੀ ਕਮਾਈ ਕਰਨੀ ਵੀ ਜ਼ਰੂਰੀ ਆ। ਜਦੋਂ ਆਪਾਂ ਸਵੇਰੇ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪਦੇ ਆ, ਤਾਂ ਫਿਰ ਸਾਰਾ ਦਿਨ ਇੰਜ ਲੱਗਦਾ ਵੀ ਜਿਵੇਂ ਇੱਕ ਪਾਵਰ, ਇੱਕ ਸ਼ਕਤੀ ਸਾਡੇ ਨਾਲ ਕੰਮ ਕਰ ਰਹੀ ਹੋਵੇ। ਫਿਰ ਸਾਡੇ ਸਾਰੇ ਦਿਨ ਦੇ ਜੋ ਵੀ ਕੰਮ ਕਾਰ ਆ, ਉਹ ਕਰਨੇ ਆਸਾਨ ਹੋ ਜਾਂਦੇ ਆ। ਮਹਾਂਪੁਰਖ ਜੀ ਹਮੇਸ਼ਾ ਕਹਿੰਦੇ ਨੇ ਕਿ ਰੱਬ ਦਾ ਨਾਮ ਸਾਡੀ ਜ਼ਿੰਦਗੀ ਦੇ ਵਿੱਚ ਸਮਝੋ ਇੱਕ ਆ, ਅਤੇ ਬਾਕੀ ਦੁਨਿਆਵੀ ਕੰਮ ਧੰਦੇ ਉਹ ਜ਼ੀਰੋਆਂ। ਜਿਹੜੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਇੱਕ ਕਮਾ ਲੈਂਦੇ ਨੇ, ਫਿਰ ਉਹ ਦਿਨ ਦੇ ਵਿੱਚ ਜਿੰਨੀਆਂ ਵੀ ਜ਼ੀਰੋਆਂ ਕਮਾਉਂਦੇ ਨੇ, ਉਹਨਾਂ ਜ਼ੀਰੋਆਂ ਦੀ ਕੀਮਤ ਵੱਧਦੀ ਜਾਂਦੀ ਆ। ਭਾਵ ਕਿ ਜਿਨ੍ਹਾਂ ਨੇ ਸਵੇਰੇ ਉੱਠ ਕੇ ਨਾਮ ਜਪਿਆ, ਫਿਰ ਉਹ ਜੋ ਵੀ ਬਾਕੀ ਦੇ ਕੰਮ ਕਰਦੇ ਨੇ ਨਾ, ਉਹਨਾਂ ਦੇ ਕੰਮ ਕਰਨੇ ਆਸਾਨ ਹੁੰਦੇ ਨੇ, ਉਹਨਾਂ ਦੇ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਤਾਂ ਇਸ ਕਰਕੇ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਆਦਤ ਤਾਂ ਪੱਕੀ ਕਰੀਏ। ਜੇਕਰ ਤੁਸੀਂ ਲੇਟ ਉੱਠਦੇ ਹੋ ਤਾਂ ਅੱਜ ਤੋਂ ਹੀ ਆਪਣੇ ਆਪ ਦੇ ਨਾਲ ਵਾਅਦਾ ਕਰੋ ਕਿ ਅੱਜ ਤੋਂ ਲੇਟ ਨਹੀਂ ਉੱਠਾਂਗਾ। ਹਾਂ, ਜੇਕਰ ਤੁਹਾਡੇ ਤੋਂ 3 ਵਜੇ ਨਹੀਂ ਉੱਠਿਆ ਜਾਂਦਾ ਤਾਂ 5 ਵਜੇ ਉੱਠ ਲਓ। ਹੌਲੀ ਹੌਲੀ ਨੀਂਦ ਦਾ ਸਮਾਂ ਘਟਾਉਂਦੇ ਜਾਣਾ, ਉੱਠਣ ਦਾ ਸਮਾਂ ਵਧਾਉਂਦੇ ਜਾਣਾ, ਆਪਣੇ ਆਪ ਸਭ ਕੁਝ ਵਧੀਆ ਹੋ ਜਾਵੇਗਾ। ਇੱਕਦਮ ਕੁਝ ਨਹੀਂ ਹੁੰਦਾ। ਆਪਾਂ ਜਦੋਂ ਹੌਲੀ ਹੌਲੀ ਆਪਣੀਆਂ ਮਾੜੀਆਂ ਆਦਤਾਂ ਨੂੰ ਛੱਡਣ ਤੇ ਕੰਮ ਕਰਾਂਗੇ, ਚੰਗੀਆਂ ਆਦਤਾਂ ਅਪਣਾਉਣ ਦੇ ਉੱਤੇ ਮਿਹਨਤ ਕਰਾਂਗੇ, ਤਾਂ ਆਪਾਂ ਜ਼ਰੂਰ ਕਾਮਯਾਬ ਹੋ ਜਾਵਾਂਗੇ। ਅਤੇ ਇਹ ਐਸੀਆਂ ਆਦਤਾਂ ਜਾਂ ਐਸੇ ਕੰਮ ਨਹੀਂ ਆ ਜੋ ਅਸੀਂ ਕਰ ਨਹੀਂ ਸਕਦੇ, ਬੜੇ ਔਖੇ ਆ ਨਾ। ਬਸ ਮਨ ਦੇ ਵਿੱਚ ਪੱਕਾ ਇਰਾਦਾ ਬਣਾਉਣ ਦੀ ਲੋੜ ਆ, ਤਾਂ ਤੁਸੀਂ ਸਵੇਰੇ ਜਲਦੀ ਉੱਠ ਪਾਓਗੇ। ਅੰਮ੍ਰਿਤ ਵੇਲੇ ਉੱਠਣਾ ਇੰਨਾ ਵੀ ਔਖਾ ਨਹੀਂ ਆ ਜਿੰਨਾ ਕਈ ਲੋਕਾਂ ਨੇ ਬਣਾ ਛੱਡਿਆ ਹੈ। ਅੰਮ੍ਰਿਤ ਵੇਲੇ ਉੱਠਣ ਦੇ ਲਈ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਪੈਂਦੀ ਆ। ਰੋਜ਼ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਰੂਰ ਅੰਮ੍ਰਿਤ ਵੇਲੇ ਦੇ ਵਿੱਚ ਉਠਾਉਂਦੇ ਨੇ। ਬਾਕੀ ਨਾਲ ਨਾਲ ਕੁਝ ਆਦਤਾਂ ਦੇ ਵਿੱਚ ਵੀ ਸੁਧਾਰ ਕਰ ਲਈਏ। ਜੇਕਰ ਲੇਟ ਸੌਂਦੇ ਆ, ਇਹ ਨਹੀਂ ਨਾ ਵੀ ਆਪਾਂ 12-1 ਵਜੇ ਸੁੱਤੇ ਤੇ ਫਿਰ 3 ਵਜੇ ਉੱਠ ਪਾਵਾਂਗੇ, ਇੰਜ ਨਹੀਂ ਹੋਵੇਗਾ। ਜੇ ਸਵੇਰੇ 3 ਤੋਂ 4 ਦੇ ਵਿਚਕਾਰ ਉੱਠਣਾ ਹੈ ਤਾਂ ਫਿਰ ਰਾਤ ਨੂੰ 9 ਤੋਂ 10 ਦੇ ਵਿਚਕਾਰ ਸਾਨੂੰ ਸੌਣਾ ਪਵੇਗਾ, ਤਾਂ ਹੀ ਸਾਡੀ ਨੀਂਦ ਪੂਰੀ ਹੋਵੇਗੀ।
ਤਾਂ ਹੀ ਸਾਡੇ ਸਰੀਰ ਨੂੰ ਪੂਰਾ ਆਰਾਮ ਮਿਲੇਗਾ, ਊਰਜਾ, ਐਨਰਜੀ ਮਿਲੇਗੀ, ਜਿਹਦੇ ਨਾਲ ਆਪਾਂ ਅਗਲੇ ਦਿਨ ਕੰਮਕਾਰ ਕਰਨੇ ਆ। ਜੇ ਆਪਾਂ ਜ਼ੋਰ ਜ਼ਬਰਦਸਤੀ ਕਰਕੇ ਆਪਣੇ ਸਰੀਰ ਨੂੰ ਨੀਂਦ ਪੂਰੀ ਹੋਣ ਤੋਂ ਪਹਿਲਾਂ ਉਠਾ ਲਿਆ, ਤਾਂ ਕੁਝ ਕੁ ਦਿਨ ਉਠਾ ਤਾਂ ਲਵਾਂਗੇ, ਪਰ ਇਹਦੇ ਨਾਲ ਸਾਡੀ ਸਿਹਤ ਦਾ ਨੁਕਸਾਨ ਹੋਵੇਗਾ। ਇੱਕ ਤੰਦਰੁਸਤ ਸਰੀਰ ਦੇ ਲਈ ਘੱਟੋ ਘੱਟ 6-7 ਘੰਟੇ ਦੀ ਨੀਂਦ ਤਾਂ ਬਹੁਤ ਜ਼ਰੂਰੀ ਆ। ਕਈ ਭੈਣ ਭਰਾ ਕਹਿ ਦਿੰਦੇ ਵੀ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਤਾਂ ਜ਼ਿਆਦਾਤਰ ਨਾ ਉੱਠਣ ਵਾਲੇ ਉਹ ਲੋਕ ਨੇ ਜੋ ਵਿਹਲੇ ਨੇ, ਕਿਉਂਕਿ ਜਿਹੜੇ ਕੰਮਾਂ ਕਾਰਾਂ ਵਾਲੇ ਨੇ ਨਾ, ਉਹਨਾਂ ਦੀ ਤਾਂ ਪੱਕੀ ਆਦਤ ਬਣੀ ਹੁੰਦੀ ਹੈ ਸਵੇਰੇ ਜਲਦੀ ਉੱਠਣ ਦੀ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਉਹ ਤਾਂ ਆਪਣੀ 2-3 ਘੰਟੇ ਦੀ ਨੀਂਦ ਪੂਰੀ ਕਰਕੇ ਵੀ ਸਵੇਰੇ ਉੱਠ ਪੈਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਨੂੰ ਉੱਠਣਾ ਹੀ ਪੈਣਾ ਹੈ। ਇਹ ਜਿਨ੍ਹਾਂ ਦੇ ਕੋਲ ਜ਼ਿਆਦਾ ਸਮਾਂ ਹੁੰਦਾ ਹੈ, ਜਿਨ੍ਹਾਂ ਨੂੰ ਲੱਗਦਾ ਨਾ ਵੀ ਅਸੀਂ ਉੱਠ ਕੇ ਕੀ ਕਰਨਾ ਹੈ, ਉਹੀ ਆਲਸ ਦਲਿੱਦਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਥਾਂ ਦਿੰਦੇ ਨੇ। ਇਸ ਕਰਕੇ ਭਾਵੇਂ ਤੁਸੀਂ ਕੋਈ ਕੰਮਕਾਰ ਕਰ ਰਹੇ ਹੋ ਜਾਂ ਵਿਹਲੇ ਹੋ, ਕਦੇ ਵੀ ਲੇਟ ਉੱਠਣ ਦੀ ਆਦਤ ਨਾ ਪਾਓ, ਕਦੇ ਵੀ ਜ਼ਿਆਦਾ ਸੌਣ ਦੀ ਆਦਤ ਨਾ ਪਾਓ। ਆਪਣੇ ਮਨ ਨੂੰ ਕਿਸੇ ਨਾ ਕਿਸੇ ਪਾਸੇ ਲਾ ਕੇ ਰੱਖੋ। ਜੇਕਰ ਤੁਹਾਡਾ ਹੋਰ ਕੋਈ ਵੀ ਕੰਮ ਕਾਰ ਕਰਨ ਵਾਲਾ ਨਹੀਂ ਹੈ, ਤਾਂ ਸਵੇਰੇ ਉੱਠ ਕੇ ਪਾਠ ਪੂਜਾ ਕਰਨੀ ਤਾਂ ਜ਼ਰੂਰੀ ਹੈ ਨਾ, ਰੱਬ ਦਾ ਨਾਮ ਜਪਣਾ ਤਾਂ ਜ਼ਰੂਰੀ ਆ। ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨ ਦੇ ਲਈ ਉੱਠੋ। ਸਵੇਰੇ ਉੱਠਦਿਆਂ ਸਾਰ ਪਹਿਲਾਂ ਮਾਲਕ ਦਾ ਸ਼ੁਕਰਾਨਾ, ਵਾਹਿਗੁਰੂ ਜੀ ਦਾ ਜਾਪ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ। ਜਿਵੇਂ ਜਿਵੇਂ ਆਪਾਂ ਗੁਰੂ ਦੇ ਲੜ ਲੱਗਾਂਗੇ, ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਦੁੱਖ ਦਲਿੱਦਰ ਦੂਰ ਹੋਣਗੇ। ਜਿਵੇਂ ਜਿਵੇਂ ਸਾਡੀ ਜ਼ਿੰਦਗੀ ਦੇ ਵਿੱਚੋਂ ਇਹ ਆਲਸ ਦੂਰ ਹੋਵੇਗਾ, ਜ਼ਿਆਦਾ ਸੌਣਾ, ਜ਼ਿਆਦਾ ਖਾਣਾ, ਇਹ ਆਦਤਾਂ ਛੱਡਾਂਗੇ ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਜਾਵਾਂਗੇ। ਸਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਦੇ ਪਿੱਛੇ ਦੀ ਵਜ੍ਹਾ ਹੈ ਜ਼ਿਆਦਾ ਸੌਣਾ, ਜ਼ਿਆਦਾ ਖਾਣਾ। ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਐਸੇ ਕਲੇਸ਼ ਨੇ, ਸਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਐਸੀਆਂ ਮੁਸੀਬਤਾਂ ਨੇ ਜੋ ਸਾਡੇ ਜ਼ਿਆਦਾ ਬੋਲਣ ਦੀ ਆਦਤ ਕਰਕੇ ਸਾਡੇ ਗਲ ਪੈ ਗਈਆਂ। ਇਸ ਕਰਕੇ ਸਿਆਣੇ ਕਹਿੰਦੇ, ਘੱਟ ਖਾਓ, ਘੱਟ ਸੌਵੋ ਤੇ ਘੱਟ ਬੋਲੋ। ਇਹੀ ਸਾਡੀ ਤੰਦਰੁਸਤੀ, ਤਰੱਕੀ ਦੀਆਂ ਨਿਸ਼ਾਨੀਆਂ ਨੇ। ਉਸ ਤੋਂ ਇਲਾਵਾ ਇਹ ਈਰਖਾ, ਇਹ ਹੰਕਾਰ, ਇਹਨੂੰ ਕਦੇ ਵੀ ਆਪਣੇ ਮਨ ਦੇ ਵਿੱਚ ਥਾਂ ਨਾ ਦਿਓ, ਇਹ ਬੰਦੇ ਨੂੰ ਬਰਬਾਦ ਕਰ ਦਿੰਦੀਆਂ ਨੇ। ਹੁਣ ਅੱਜ ਦੁਸਹਿਰਾ ਮਨਾਉਂਦੇ ਆ, ਹਰ ਸਾਲ ਰਾਵਣ ਦਾ ਪੁਤਲਾ ਫੂਕਿਆ ਜਾਂਦਾ ਹੈ, ਪਰ ਕਹਿੰਦੇ ਰਾਵਣ ਮਾੜਾ ਬੰਦਾ ਨਹੀਂ ਸੀ, ਰਾਵਣ ਬਹੁਤ ਵੱਡਾ ਵਿਦਵਾਨ ਬੰਦਾ ਸੀ। ਰਾਵਣ ਨੂੰ 4 ਵੇਦਾਂ ਦਾ ਪਾਠ ਜ਼ੁਬਾਨੀ ਯਾਦ ਸੀ ਅਤੇ ਰਾਵਣ ਨੇ ਕਾਲ ਨੂੰ, ਸਮੇਂ ਨੂੰ ਪਾਵੇ ਨਾਲ ਬੰਨਿਆ ਸੀ। ਇੰਨਾ ਬਲਵਾਨ, ਇੰਨਾ ਵਿਦਵਾਨ ਬੰਦਾ, ਪਰ ਉਹਦੀ ਮੱਤ ਕਿੰਨੇ ਮਾਰੀ? ਉਹਦੇ ਹੰਕਾਰ ਨੇ।
ਹੰਕਾਰ ਨੇ ਹੀ ਰਾਵਣ ਨੂੰ ਮਾਰਿਆ, ਕਿਉਂਕਿ ਹੰਕਾਰ ਕਿਸੇ ਨੂੰ ਨਹੀਂ ਛੱਡਦਾ, ਹੰਕਾਰ ਹੀ ਬੰਦੇ ਦੇ ਵਿਨਾਸ਼ ਦਾ ਕਾਰਨ ਬਣਦਾ ਹੈ। ਇਸ ਕਰਕੇ ਈਰਖਾ, ਹੰਕਾਰ ਨੂੰ ਕਦੇ ਵੀ ਆਪਣੇ ਮਨ ਦੇ ਵਿੱਚ ਥਾਂ ਨਹੀਂ ਦੇਣੀ। ਇਹ ਚੀਜ਼ ਅਤੇ ਈਰਖਾ ਅਤੇ ਹੰਕਾਰ ਸਾਡੇ ਮਨ ਵਿੱਚ ਆਉਂਦੇ ਕਦੋਂ ਆ? ਈਰਖਾ ਉਦੋਂ ਆਉਂਦੀ ਆ ਜਦੋਂ ਜੋ ਚੀਜ਼ ਸਾਡੇ ਕੋਲ ਨਹੀਂ ਆ, ਕਿਸੇ ਦੂਸਰੇ ਨੂੰ ਮਿਲ ਗਈ, ਤਾਂ ਉਹਨੂੰ ਦੇਖ ਕੇ ਸਾਡੇ ਅੰਦਰ ਸਾੜਾ, ਈਰਖਾ ਪੈਦਾ ਹੁੰਦੀ ਹੈ ਵੀ ਹਾਂ ਜਾਂ ਇਹ ਚੀਜ਼ ਮੇਰੇ ਕੋਲ ਨਹੀਂ ਆ, ਪਰ ਇਹਨੂੰ ਕਿਵੇਂ ਮਿਲ ਗਈ। ਪਰ ਨਾ, ਦੂਜਿਆਂ ਦੀ ਖੁਸ਼ੀ ਦੇ ਵਿੱਚ ਖੁਸ਼ ਹੋਣਾ ਸਿੱਖੋ, ਬਹੁਤ ਆਨੰਦ ਆਉਂਦਾ ਹੈ। ਪਰ ਜਦੋਂ ਆਪਾਂ ਦੂਜਿਆਂ ਦੀਆਂ ਚੀਜ਼ਾਂ ਨੂੰ ਦੇਖ ਕੇ ਸਾੜਾ ਰੱਖਦੇ ਹਾਂ, ਈਰਖਾ ਕਰਦੇ ਹਾਂ, ਤਾਂ ਈਰਖਾ ਸਾਡਾ ਹੀ ਨੁਕਸਾਨ ਕਰਦੀ ਆ। ਈਰਖਾ ਸਾਡੇ ਸਰੀਰ ਨੂੰ ਵੀ ਬਿਮਾਰ ਬਣਾਉਂਦੀ ਆ, ਸਰੀਰ ਦਾ ਵੀ ਨੁਕਸਾਨ ਕਰਦੀ ਆ ਅਤੇ ਸਾਨੂੰ ਗੁਰੂ ਚਰਨਾਂ ਤੋਂ ਵੀ ਦੂਰ ਕਰਦੀ ਆ। ਕਿਉਂਕਿ ਜਿਸ ਬੰਦੇ ਦੇ ਨਾਲ ਅਸੀਂ ਈਰਖਾ ਕਰ ਰਹੇ ਹਾਂ, ਉਹਨੇ ਸਾਡਾ ਕੁਝ ਨਹੀਂ ਲਿਆ, ਉਹਨੂੰ ਉਹਦੀ ਮਿਹਨਤ ਦਾ ਮਿਲਿਆ ਏ, ਉਹਦੇ ਕਰਮਾਂ ਦਾ ਮਿਲਿਆ ਏ ਅਤੇ ਦਿੱਤਾ ਹੈ ਪਰਮ ਪਿਤਾ ਪਰਮਾਤਮਾ ਜੀ ਨੇ। ਜਦੋਂ ਅਸੀਂ ਉਹਦੇ ਨਾਲ ਈਰਖਾ ਕਰਦੇ ਹਾਂ, ਉਹਦੇ ਨਾਲ ਸਾੜਾ ਕਰਦੇ ਹਾਂ, ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਸਮਝੋ ਅਸੀਂ ਸਿੱਧਾ ਮੱਥਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਲਾ ਲੈਂਦੇ ਹਾਂ, ਉਹਦੇ ਖਿਲਾਫ ਖੜੇ ਹੁੰਦੇ ਹਾਂ। ਤਾਂ ਫਿਰ ਜਿਹੜਾ ਪਰਮ ਪਿਤਾ ਪਰਮਾਤਮਾ ਦੇ ਨਾਲ ਮੱਥਾ ਲਾਉਂਦੇ ਨੇ, ਪਰਮ ਪਿਤਾ ਪਰਮਾਤਮਾ ਦੇ ਅੱਗੇ ਅੜਦੇ ਨੇ, ਉਹ ਕਦੇ ਵੀ ਤਰੱਕੀ ਨਹੀਂ ਕਰ ਸਕਦੇ। ਇਸ ਕਰਕੇ ਕਦੇ ਵੀ ਮਨ ਵਿੱਚ ਈਰਖਾ ਨਹੀਂ ਆਉਣ ਦੇਣੀ। ਅਤੇ ਜੋ ਦਾਤਾ ਮਾਲਕ ਨੇ ਸਾਨੂੰ ਦਿੱਤੀਆਂ ਨੇ, ਭਾਵੇਂ ਤੁਹਾਡੇ ਕੋਲ ਸੋਹਣਾ ਤੰਦਰੁਸਤ ਸਰੀਰ ਆ, ਭਾਵੇਂ ਤੁਹਾਡੇ ਕੋਲ ਜ਼ਿਆਦਾ ਧਨ ਆ, ਭਾਵੇਂ ਤੁਹਾਡੇ ਕੋਲ ਕੋਈ ਗੁਣ ਦੂਜਿਆਂ ਦੇ ਨਾਲੋਂ ਜ਼ਿਆਦਾ ਹੈ, ਕਿਸੇ ਵੀ ਚੀਜ਼ ਦਾ ਕਦੇ ਹੰਕਾਰ ਨਹੀਂ ਕਰਨਾ ਚਾਹੀਦਾ। ਸਿਆਣੇ ਕਹਿੰਦੇ, ਜੋ ਹੰਕਾਰਿਆ ਸੋ ਮਾਰਿਆ। ਇਹਨਾਂ ਚੀਜ਼ਾਂ ਤੋਂ ਆਪਾਂ ਦੂਰ ਰਹਿਣਾ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਆਪਾਂ ਇਹਨਾਂ ਤਿਉਹਾਰਾਂ ਦੇ ਵਿੱਚ ਜਿਵੇਂ ਆਪਣੇ ਘਰਾਂ ਦੀਆਂ ਸਾਫ਼ ਸਫਾਈਆਂ ਕਰ ਰਹੇ ਹਾਂ, ਮਨ ਦੀ ਸਾਫ਼ ਸਫਾਈ ਵੀ ਕਰੀਏ, ਆਪਣੇ ਮਨ ਦੇ ਕਲੇਸ਼ ਨੂੰ ਖਤਮ ਕਰੀਏ, ਕਿਉਂਕਿ ਸਾਡੇ ਮਨ ਦੇ ਵਿੱਚ ਕੁਝ ਮਾੜੀਆਂ ਆਦਤਾਂ, ਕੁਝ ਐਸੇ ਔਗਣ ਨੇ ਜੋ ਹਰ ਵੇਲੇ ਸਾਡੇ ਮਨ ਅੰਦਰ ਕਲੇਸ਼ ਕਰਕੇ ਰੱਖਦੇ ਨੇ। ਇਹੀ ਕਲੇਸ਼ ਬਾਹਰੀ ਰੂਪ ਦੇ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਪੈਂਦਾ ਹੈ। ਪਹਿਲਾਂ ਅੰਦਰ ਦਾ ਕਲੇਸ਼ ਖਤਮ ਕਰੀਏ ਤਾਂ ਬਾਹਰੀ ਰੂਪ ਦੇ ਵਿੱਚ ਕਲੇਸ਼ ਆਪਣੇ ਆਪ ਹੀ ਖਤਮ ਹੋ ਜਾਵੇਗਾ। ਜਦੋਂ ਸਾਡਾ ਮਨ ਅੰਦਰੋਂ ਸੋਹਣਾ ਸਾਫ਼ ਸੁਥਰਾ ਹੋ ਗਿਆ, ਫਿਰ ਸਾਰੀ ਦੁਨੀਆ ਬੜੀ ਸੋਹਣੀ ਲੱਗਣੀ ਹੈ, ਫਿਰ ਕਿਸੇ ਤੇ ਗੁੱਸਾ ਨਹੀਂ ਆਉਣਾ। ਜੇਕਰ ਕੋਈ ਗੁੱਸੇ ਵਾਲੀ ਗੱਲ ਵੀ ਕਰੇਗਾ, ਫਿਰ ਉਹਦੇ ਤੇ ਤਰਸ ਆਉਂਦਾ ਹੈ ਕਿ ਇਹ ਬੰਦਾ ਵਿਚਾਰਾ ਕਿੰਨਾ ਦੁਖੀ ਆ, ਕਿਉਂਕਿ ਜੋ ਚੀਜ਼ ਜਿਹਦੇ ਕੋਲ ਆ, ਉਹੀ ਚੀਜ਼ ਉਹਨੇ ਦੂਜਿਆਂ ਨੂੰ ਵੰਡਣੀ ਆ। ਜੇ ਅਸੀਂ ਦੂਜਿਆਂ ਨੂੰ ਗੁੱਸਾ ਦੇ ਰਹੇ ਹਾਂ ਨਾ, ਇਹਦਾ ਮਤਲਬ ਸਾਡੇ ਅੰਦਰ ਪਤਾ ਨਹੀਂ ਕਿੰਨਾ ਕੁ ਗੁੱਸਾ ਭਰਿਆ ਪਿਆ ਹੈ। ਜੇ ਅਸੀਂ ਦੂਜਿਆਂ ਨੂੰ ਖੁਸ਼ੀਆਂ ਵੰਡਦੇ ਹਾਂ, ਪਿਆਰ ਮੁਹੱਬਤ ਦੇ ਨਾਲ ਬੋਲਦੇ ਹਾਂ, ਇਹਦਾ ਮਤਲਬ ਵੀ ਸਾਡੇ ਅੰਦਰ ਬਹੁਤ ਸਾਰਾ ਪਿਆਰ ਮੁਹੱਬਤ ਅੰਦਰ ਭਰਿਆ ਹੈ, ਉਹੀ ਚੀਜ਼ ਅਸੀਂ ਦੂਜਿਆਂ ਨੂੰ ਦੇ ਰਹੇ ਹਾਂ। ਸੋ ਇਸ ਕਰਕੇ ਹਰੇਕ ਬੰਦੇ ਦਾ ਜਿਹੜਾ ਵਿਹਾਰ ਆ, ਉਹਦਾ ਸੁਭਾਅ, ਉਹਦਾ ਸਲੀਕਾ ਦੱਸਦਾ ਹੈ ਕਿ ਇਹਦੇ ਅੰਦਰ ਕੀ ਭਰਿਆ ਹੈ। ਉਹਦੇ ਵਿਚਾਰ ਦੱਸਦੇ ਨੇ ਕਿ ਇਹਦੇ ਅੰਦਰ ਕੀ ਭਰਿਆ ਹੈ। ਜੋ ਅੰਦਰ ਆ ਉਹੀ ਬਾਹਰ ਆਉਣਾ ਹੈ। ਤਾਂ ਇਸ ਕਰਕੇ ਆਪਾਂ ਆਪਣੇ ਅੰਦਰ ਦੀ ਸਾਫ਼ ਸਫਾਈ ਕਰੀਏ। ਸਾਡੇ ਅੰਦਰ ਦੀ, ਸਾਡੇ ਮਨ ਦੀ ਸਾਫ਼ ਸਫਾਈ ਹੋ ਗਈ ਤਾਂ ਇਹ ਸਾਰੀ ਦੁਨੀਆ ਬੜੀ ਸੋਹਣੀ ਲੱਗਣੀ ਆ। ਤੇ ਫਿਰ ਸਾਡੀ ਜ਼ਿੰਦਗੀ ਦੀਆਂ ਜੋ ਵੀ ਇਹ ਚਿੰਤਾਵਾਂ, ਪਰੇਸ਼ਾਨੀਆਂ, ਦੁੱਖ, ਰੋਗ, ਬਿਮਾਰੀਆਂ ਨੇ ਨਾ, ਇਹ ਵੀ ਖਤਮ ਹੋ ਜਾਣਗੀਆਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਮਨ ਕਰਕੇ ਹੀ ਸਾਨੂੰ ਮਿਲਦੀਆਂ ਨੇ। ਮਨ ਦੇ ਵਿੱਚੋਂ ਚਿੰਤਾ ਬਾਹਰ ਨਿਕਲ ਗਈ ਤਾਂ ਅਸੀਂ ਕਿੰਨੇ ਸੌਖੇ ਹੋ ਜਾਵਾਂਗੇ। ਮਨ ਦੇ ਵਿੱਚੋਂ ਈਰਖਾ ਬਾਹਰ ਨਿਕਲ ਗਈ ਤਾਂ ਅਸੀਂ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਵਾਂਗੇ, ਕਿਉਂਕਿ ਈਰਖਾ ਵਸ ਪਿਆ ਇਨਸਾਨ ਆਪਣੇ ਕੰਮ ਵੱਲ ਧਿਆਨ ਨਹੀਂ ਦੇ ਪਾਉਂਦਾ, ਉਹਦਾ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਲੱਗਾ ਰਹਿੰਦਾ ਹੈ। ਇਸੇ ਕਰਕੇ ਤਾਂ ਕਿਹਾ ਜਾਂਦਾ ਵੀ ਇਹ ਚੀਜ਼ਾਂ ਸਾਨੂੰ ਲੱਗਦਾ ਵੀ ਸ਼ਾਇਦ ਇਹਨਾਂ ਕਰਕੇ ਅਸੀਂ ਦੂਜਿਆਂ ਦਾ ਨੁਕਸਾਨ ਕਰਾਂਗੇ, ਪਰ ਨਹੀਂ, ਇਹ ਚੀਜ਼ਾਂ ਸਭ ਤੋਂ ਪਹਿਲਾਂ ਸਾਡਾ ਖੁਦ ਦਾ ਨੁਕਸਾਨ ਕਰਦੀਆਂ ਨੇ। ਤਾਂ ਇਹਨਾਂ ਚੀਜ਼ਾਂ ਨੂੰ ਆਪਾਂ ਆਪਣੇ ਅੰਦਰੋਂ ਬਾਹਰ ਕੱਢੀਏ, ਇਹਨਾਂ ਤਿਉਹਾਰਾਂ ਨੂੰ ਆਪਣੇ ਲਈ ਯਾਦਗਾਰ ਬਣਾਈਏ, ਜਿਹੜਾ ਯਾਦ ਰਵੇ ਵੀ ਫਲਾਣੇ ਸੰਨ ਦੇ ਵਿੱਚ ਫਲਾਣੇ ਦਿਨ ਤਿਉਹਾਰ ਦੇ ਉੱਤੇ ਅਸੀਂ ਆਹ ਮਾੜੀ ਆਦਤ ਛੱਡਣ ਦਾ ਪ੍ਰਣ ਕੀਤਾ ਸੀ, ਆਪਣੇ ਆਪ ਦੇ ਨਾਲ ਵਾਅਦਾ ਕੀਤਾ ਸੀ। ਉਹ ਦਿਨ ਜਾਵੇ ਤੇ ਅੱਜ ਦਾ ਦਿਨ ਆਵੇ, ਮੈਂ ਕਦੇ ਵੀ ਉਹ ਮਾੜੀ ਆਦਤ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਆਉਣ ਨਹੀਂ ਦਿੱਤਾ। ਇਹ ਕਹਿਣ ਵਾਲੇ ਬਣੀਏ ਆਪਾਂ ਅਗਲੇ ਸਾਲ, ਉਸ ਤੋਂ ਅਗਲੇ ਸਾਲ। ਤਾਂ ਫਿਰ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਆਓ ਝਾਤ ਮਾਰੀਏ, ਦੇਖੀਏ ਕਿ ਸਾਡੇ ਅੰਦਰ ਕਿਹੜੀਆਂ-ਕਿਹੜੀਆਂ ਮਾੜੀਆਂ ਆਦਤਾਂ ਨੇ ਜੋ ਸਾਡਾ ਨੁਕਸਾਨ ਕਰ ਰਹੀਆਂ ਨੇ, ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ, ਸਾਡੇ ਕੰਮ ਧੰਦਿਆਂ ਨੂੰ ਨੁਕਸਾਨ ਪਹੁੰਚਾ ਰਹੀਆਂ ਨੇ। ਉਹਨਾਂ ਮਾੜੀਆਂ ਆਦਤਾਂ ਨੂੰ ਛੱਡ ਕੇ ਚੰਗੀਆਂ ਆਦਤਾਂ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਪਰ ਸੰਗਤ ਜੀ, ਸਭ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਸਵੇਰੇ ਜਲਦੀ ਉੱਠਣ ਦੀ ਆਦਤ ਜ਼ਰੂਰ ਪਾਓ। ਇੱਕ ਆਪਾਂ ਅੰਮ੍ਰਿਤ ਵੇਲਾ ਸੰਭਾਲ ਲਿਆ, ਸਮਝੋ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸੰਭਾਲ ਲਿਆ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ ਹੈ, ਵਾਹਿਗੁਰੂ ਜੀ ਨੂੰ ਯਾਦ ਕਰਨਾ ਚਾਹੀਦਾ ਹੈ, ਫਿਰ ਹੀ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ ਚਾਹੀਦਾ ਹੈ। ਜਿਸ ਦਿਨ ਸਾਡੀ ਇਹ ਆਦਤ ਪੱਕੀ ਹੋ ਗਈ, ਸਾਨੂੰ ਅੰਮ੍ਰਿਤ ਵੇਲਾ ਮਿਲ ਗਿਆ, ਅੰਮ੍ਰਿਤ ਵੇਲੇ ਦਾ ਨਿਤਨੇਮ ਮਿਲ ਗਿਆ, ਅੰਮ੍ਰਿਤ ਵੇਲੇ ਦਾ ਇਸ਼ਨਾਨ ਸਾਡੀ ਆਦਤ ਬਣ ਗਈ, ਤਾਂ ਇਹਨਾਂ ਆਦਤਾਂ ਕਰਕੇ, ਇਹਨਾਂ